ਅਗਲੀ ਖਬਰ ਵੱਲ ਚਲੀਏ। ਨੇਤਨਯਾਹੂ ਜੋ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਆ, ਉਹ ਉਹਨਾਂ ਨੇ ਯੂਐਨ ਦੇ ਵਿੱਚ ਐਡਰੈਸ ਕੀਤਾ ਆ ਅ, ਤੇ ਜਦੋਂ ਉਹ ਬੋਲਣ ਲੱਗੇ, ਦਰਜਨਾਂ ਦੇ ਹਿਸਾਬ ਨਾਲ ਜਿਹੜੇ ਡੈਲੀਗੇਟ ਸੀਗੇ ਵੱਖ-ਵੱਖ ਮੁਲਕਾਂ ਦੇ, ਉਹ ਵਾਕ ਆਊਟ ਕਰ ਗਏ। ਪਰ ਉਹਨਾਂ ਨੇ ਅ, ਕਹਿੰਦੇ ਪਈ ਜੋ ਲੈਕਚਰ ਕੀਤਾ ਹੈਗਾ ਆ, ਉਹ ਗਾਜ਼ਾ ਦੇ ਵਿੱਚ ਲੋਕਾਂ ਨੂੰ ਉਹਨਾਂ ਦੇ ਫੋਨ ਦੇ ਉੱਤੇ ਵੀ ਜਿਹੜਾ ਆ ਸੁਣਾਇਆ ਹੈਗਾ ਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਜ਼ਰਾਈਲ ਨੂੰ ਆਪਣੀ ਜੌਬ ਜਿਹੜੀ ਆ ਗਾਜ਼ਾ ਦੇ ਵਿੱਚ ਫਿਨਿਸ਼ ਕਰਨੀ ਪੈਣੀ ਆ ਐਜ਼ ਸੂਨ ਐਜ਼ ਪੋਸੀਬਲ। ਹਾਲਾਂਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਵੀ ਗਾਜ਼ਾ ਦੇ ਉੱਤੇ ਤੁਸੀਂ ਕੰਟਰੋਲ ਨਹੀਂ ਕਰ ਸਕਦੇ ਤੇ ਅੱਜ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਟਵੀਟ ਕੀਤਾ ਹੈਗਾ ਵੀ ਮੇਰੀ ਡੀਲ ਜਿਹੜੀ ਆ ਅ, ਹਮਾਸ ਦੇ ਨਾਲ, ਅ, ਉਹਨਾਂ ਲੋਕਾਂ ਦੇ ਨਾਲ ਅ, ਜੋ ਕੈਦੀ ਬਣਾਏ ਹੋਏ ਆ ਉਹਨਾਂ ਨੂੰ ਛੱਡਣ ਦੇ ਲਈ ਤੇ ਅ, ਲੜਾਈ ਬੰਦ ਕਰਨ ਦੇ ਲਈ ਬਹੁਤ ਲਾਗੇ ਪਹੁੰਚ ਚੁੱਕੀ ਹੈਗੀ ਆ। ਕਹਿੰਦੇ ਵੀ ਸੌ ਤੋਂ ਵੱਧ ਜਿਹੜੇ ਡਿਪਲੋਮੇਟ ਸੀਗੇ ਪੰਜਾਹ ਕੰਟਰੀਆਂ ਦੇ, ਉਹ ਵਾਕ ਆਊਟ ਹੋ ਗਏ ਜਦੋਂ ਨੇਤਨਯਾਹੂ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਬੋਲਣਾ ਸ਼ੁਰੂ ਕੀਤਾ।
ਜੀ, ਉਧਰ ਗੱਲਬਾਤ ਕਰਦੇ ਹੋਏ ਜਿਹੜਾ ਅ, ਨੇਤਨਯਾਹੂ ਆ, ਉਹਨਾਂ ਨੇ ਇਹ ਬਿਆਨ ਅ, ਜਿਹੜਾ ਉਹ ਜ਼ਰੂਰ ਦਿੱਤਾ ਹਰਜੋਤ ਸਿੰਘ ਜੀ, ਵੀ ਕਹਿੰਦੇ ਵੀ ਜੋ ਅਸੀਂ ਸ਼ੁਰੂ ਕੀਤਾ ਆ ਉਸ ਨੂੰ ਹੁਣ ਅਸੀਂ ਖਤਮ ਕਰਾਂਗੇ। ਨੇਤਨਯਾਹੂ ਨੇ ਯੂਐਨ ਨੂੰ ਕਿਹਾ ਵੀ Israel must finish the job in Gaza. ਜਿੱਦਾਂ ਤੁਸੀਂ ਕਿਹਾ ਵੀ ਦਰਜਨਾਂ ਹੀ ਜਿਹੜੇ ਡੈਲੀਗੇਟ ਆ ਉਹ ਉੱਠ ਕੇ ਉੱਥੇ ਅ, ਚਲੇ ਤਾਂ ਜਿਹੜੇ ਉਹ ਗਏ ਆ, ਵਾਕ ਆਊਟ ਕੀਤਾ ਉਹਨਾਂ ਨੇ ਪ੍ਰੋਟੈਸਟ ਦੇ ਅ, ਵਿੱਚ, ਪਰ ਉਹਨਾਂ ਨੇ ਕਿਹਾ ਵੀ must finish the job. So Benjamin Netanyahu ਨੇ ਇਹ ਜਿਹੜੀ ਗੱਲ ਆਖੀ ਆ। ਕੱਲ ਆਪਾਂ ਦੱਸਿਆ ਸੀਗਾ ਸ਼ਾਮ ਦੀਆਂ ਖਬਰਾਂ 'ਚ ਵੀ ਰਾਸ਼ਟਰਪਤੀ ਟਰੰਪ ਹੁਣਾਂ ਨੇ ਕਿਹਾ ਵੀ ਜਿਹੜਾ ਇਹ ਪਲਾਨ ਬਣਾ ਰਹੇ ਆ ਅਨੈਕਸ ਕਰਨ ਦਾ ਵੈਸਟ ਬੈਂਕ ਨੂੰ, ਉਸ ਦੇ ਵਿੱਚ ਉਹ ਹਮਾਇਤੀ ਨਹੀਂ ਆ ਤੇ ਉਹਨਾਂ ਨੇ ਨੇਤਨਯਾਹੂ ਦੇ ਨਾਲ ਫੋਨ ਤੇ ਵੀ ਗੱਲ ਕੀਤੀ ਆ ਤੇ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਆਖਿਆ ਆ ਅ, ਅਰਬ ਮੁਲਕਾਂ ਨੂੰ ਵੀ ਇਦਾਂ ਜਿਹੜਾ ਆ ਉਹ ਨਹੀਂ ਹੋਣ ਦਿੱਤਾ ਜਾਵੇਗਾ ਤੇ ਕਹਿੰਦੇ ਵੀ ਉਹ ਜਿਹੜਾ ਪਲਾਨ ਸੀ ਉਹਨਾਂ ਦਾ ਵੈਸਟ ਬੈਂਕ ਨੂੰ ਆਪਣੇ ਅਧੀਨ ਲੈਣ ਦਾ, ਇਜ਼ਰਾਈਲ ਦੇ ਅੰਡਰ ਜਿਹੜਾ ਉਹ ਲੈਣ ਦਾ, ਵੀ ਉਸ ਨੂੰ ਜਿਹੜਾ ਉਹ ਰੋਕਿਆ ਜਾਊਗਾ। ਪਰ ਨੇਤਨਯਾਹੂ ਹੁਣ ਯੂਐਨ ਦੇ ਵਿੱਚ ਅ, ਕਹਿ ਰਹੇ ਆ ਤੇ ਵੀ ਅਸੀਂ ਆਪਣੀ ਜੌਬ ਜਿਹੜੀ ਗਾਜ਼ਾ ਦੇ ਵਿੱਚ ਉਸ ਨੂੰ ਫਿਨਿਸ਼ ਕਰਾਂਗੇ ਤੇ ਇਹਨਾਂ ਦਾ ਜੌਬ ਫਿਨਿਸ਼ ਕਰਨ ਦਾ ਮਤਲਬ ਹਰਜੋਤ ਸਿੰਘ ਜੀ ਇਹੀ ਆ ਵੀ ਅ, ਗਾਜ਼ਾ ਨੂੰ, ਗਾਜ਼ਾ ਦੇ ਵਿੱਚੋਂ ਜਿਹੜੇ ਉੱਥੇ ਮਿਲੀਅਨਸ ਆਫ ਲੋਕ ਰਹਿ ਰਹੇ ਆ, ਉਹਨਾਂ ਨੂੰ ਉੱਥੋਂ ਬਾਹਰ ਕੱਢ ਦੇਣਾ, ਇਲਾਕੇ ਚੋਂ ਜਿਹੜਾ ਉਹਨਾਂ ਨੂੰ ਬਾਹਰ ਕੱਢ ਦੇਣਾ ਤੇ ਪੂਰਾ ਇਲਾਕਾ ਆਪਣੇ ਕੰਟਰੋਲ ਦੇ ਵਿੱਚ ਲੈ ਜਾਣਾ। ਯੂਐਨ ਦੇ ਵਿੱਚ ਵਾਸ਼ਿੰਗਟਨ ਪੋਸਟ ਟੈਲੀ ਕਰਕੇ ਦੱਸ ਰਿਹਾ ਆ ਵੀ ਸੌ ਤੋਂ ਵੱਧ ਡਿਪਲੋਮੈਟਸ ਪੰਜਾਹ ਕੰਟਰੀਆਂ ਤੋਂ ਅ, ਦੇ ਨਾਲ ਜਿਹੜੇ ਜੁੜੇ ਹੋਏ ਸੀ, ਉਹਨਾਂ ਨੇ ਵਾਕ ਆਊਟ ਕੀਤਾ ਜਦ ਨੇਤਨਯਾਹੂ ਹਾਲ ਦੇ ਵਿੱਚ ਐਂਟਰ ਹੋਇਆ ਸੀਗਾ।
ਜੀ।